ਲਓ ਜੀ, ਕੰਮ ਨਿਬੜ ਗਿਆ ਆ ਤੇ ਤੁਰਦੇ ਆ ਹੁਣ ਲੈ ਕੇ ਮੰਡੀ ਵੱਲ ਨੂੰ। ਆਹ ਉੱਤੋਂ ਆਪਾਂ ਚਾੜ੍ਹਨੀ ਆ ਲੀਹ ਤੇ। ਕੀ ਬਣਦਾ ਜੁੜਦਾ ਕੀ, ਮੰਡੀ ਜਾ ਕੇ ਲੱਗਣਾ ਪਤਾ ਬਾਈ। ਹੋ ਗਿਆ ਸਾਰਾ ਵਿਹਲਾ। ਲਓ ਜੀ। ਲਓ ਜੀ।
ਆ ਕੇ ਪੱਖਾ ਪੁੱਖਾ ਤੇ ਮੇਰਾ ਪੁੱਤ ਖਿੱਚ ਦਿਓ ਕੰਮ।
ਦਾਣਾ ਤਾਂ ਸਾਫ਼ ਆ ਪੂਰਾ, ਦਾਣਾ ਦੇਖ ਲਓ। ਦਾਣਾ ਤਾਂ ਪੂਰਾ ਸਾਫ਼ ਆ। ਚਲੋ ਬਾਕੀ ਤੋਲਿਆਂ ਲੱਗੂ ਪਤਾ ਕਿੰਨਾ ਕੁ ਵਜਨ ਆ, ਕੀ ਆ, ਹਨਾ। ਲੱਥ ਗਿਆ ਝੋਨਾ ਸਾਰਾ, ਝਾੜੂ ਮਾਰਦੇ ਬੰਦੇ। ਤੇ ਇੱਕ ਟਰਾਲੀ ਹੋਰ ਲੈ ਕੇ ਆਉਂਦੇ ਆ, ਇੱਕ ਹੋ ਗਈ ਆ ਆਪਣੀ, ਲਾਹਤੀ ਆ ਉਹਨਾਂ ਨੇ। ਦਾਣਾ ਤਾਂ ਸਾਫ਼ ਆ। ਆਹ ਦੇਖੋ ਵਿਚਾਰੇ ਦਾ ਕੀ ਬਣਿਆ ਇੱਧਰ, ਹਲਦੀ ਨਾਲ ਆ ਨਾ, ਸਾਰਾ ਦਾਣਾ ਹੀ ਕਾਲਾ ਹੋ ਗਿਆ ਆ। ਉਧਰ ਵੀ ਇਦਾਂ ਹੀ ਆ ਥੋੜ੍ਹਾ ਜਿਹਾ। ਤੇ ਆਪਣਾ ਦੇਖੋ ਦਾਣਾ, ਕਿਰਪਾ ਮਾਲਕ ਦੀ, ਦਾਣਾ ਤਾਂ ਪੂਰਾ ਸਾਫ਼ ਆ ਆਪਣਾ। ਤੇ ਵਜਨ ਦੇਖਦੇ ਆ, ਵਜਨ ਕਿੰਨਾ ਕੁ ਆਉਂਦਾ ਆ। ਫਿਰ ਬਾਪੂ ਸ਼੍ਰੀ ਅੱਜ ਨਾਲ ਹੀ ਆ, ਫਿਰ ਲੱਗੇ ਹੋਏ ਆ। ਤੇ ਚਲੋ ਹੁਣ ਇਹ ਟਰਾਲੀ ਜਿਹੜੇ ਵੀਰ ਤੋਂ ਲਈ ਸੀ ਉਹਨੂੰ ਛੱਡ ਕੇ ਆਉਂਦੇ ਆ ਤੇ ਜਾਂਦਿਆਂ ਫਿਰ ਦੂਜੀ ਟਰਾਲੀ ਚੱਕਦੇ ਆ ਆਪਾਂ, ਜਿਹੜੀ ਭਰੀ ਹੋਈ ਆ ਆਪਣੀ, ਉਹ ਲਾਈ ਹੋਈ ਉੱਥੇ ਤੋੜ 'ਚ, ਉਹ ਭਰ ਕੇ, ਉਹ ਚੱਕ ਕੇ ਪਾ ਕੇ ਇਹਦੇ ਮਗਰ ਤੇ ਉਹ ਵੀ ਲੈ ਕੇ ਆਉਂਦੇ ਆ। ਤੇ ਫਿਰ ਦੇਖਦੇ ਆ, ਕੰਡਾ ਲੱਗੂਗਾ ਤੇ ਪੱਖਾ ਲੱਗੂਗਾ ਪਹਿਲਾਂ, ਫਿਰ ਕੰਡਾ ਲੱਗੂਗਾ ਤੇ ਕਿੰਨਾ ਝਾੜ ਨਿਕਲਦਾ, ਕੀ ਔਸਤ ਆਉਂਦੀ, ਫਿਰ ਤੁਹਾਨੂੰ ਸਾਰੀ ਦੱਸਾਂਗੇ ਕੀ ਬਣਦਾ ਜੁੜਦਾ। ਇੱਧਰ ਜੋਰਾਂ ਸ਼ੋਰਾਂ ਤੇ ਮੰਡੀ ਲੱਗੀ ਹੋਈ ਆ, ਹੈਂ। ਇੱਧਰ ਪੱਖਾ ਲੱਗਾ ਹੋਇਆ, ਪੂਰੀ ਮੰਡੀ ਐਨ ਵਧੀਆ ਭਰੀ ਹੋਈ ਆ। ਹਾਂਜੀ। ਤੇ ਹੁਣ ਪੱਖਾ ਲਾਉਣਗੇ। ਆਹ ਲੈ ਆਂਦਾ ਪੱਖਾ ਵੀ। ਪੱਖਾ ਲਾ ਕੇ ਤੇ ਉਦੋਂ ਬਾਅਦ ਫਿਰ ਤੋਲਣਗੇ ਤੇ ਮੇਰੇ ਹਿਸਾਬ ਨਾਲ ਅੱਜ ਆਪਾਂ ਵਿਹਲੇ ਹੋ ਜਾਵਾਂਗੇ। ਬਾਕੀ ਦੇਖਦੇ ਆਂ ਕੀ ਸਿਸਟਮ ਬਣਦਾ, ਤਾਂ ਨਾਲ ਦੀ ਨਾਲ ਦੱਸੀ ਚੱਲਾਂਗੇ। ਆਹ ਝੋਟਾ ਖੜਾ ਆਪਣੇ ਵਾਲਾ। ਲਓ ਵੀ ਮਿੱਤਰੋ, ਟਰਾਲੀ ਅਨਲੋਡ ਹੋ ਗਈ ਆ। ਮੰਡੀ ਦਾ ਵੀ ਪੂਰਾ ਜ਼ੋਰ ਆ ਐਤਕੀਂ, ਨਾਲੋਂ ਨਾਲ ਤਲਾਈ ਹੋਈ ਜਾਂਦੀ ਆ। ਤੇ ਆਪਣੇ ਵੀ ਲੱਗੇ ਆ ਪੱਖਾ ਲਾਉਣ ਹੁਣ। ਪੱਖਾ ਲਾ ਕੇ ਤੇ ਨਾਲ ਹੀ ਉਹ ਕਹਿੰਦੇ ਵੀ ਆਪਾਂ ਤੋਲ ਦੇਣਾ, ਅੱਜ ਵਿਹਲੇ ਕਰ ਦੇਣਾ ਆਪਾਂ ਨੂੰ। ਫੇਰ ਅਗਲਾ ਜਿਹੜਾ ਆ ਉਹਨੂੰ ਹਫ਼ਤਾ ਕੁ ਲੱਗਦਾ ਹਲੇ 6 ਕਿੱਲੇ ਗਾਂਹ ਵਾਲੇ ਵਢਾਉਣ ਨੂੰ, ਉਹਨੂੰ ਵਢਾਉਣੇ ਆ। ਹਾਂਜੀ, 7, 7:15 ਹੋ ਗਏ ਆ। ਲੱਗ ਪਏ ਆ ਪੱਖਾ ਮਾਰਨ, ਛਾਨਣਾ ਲਾਤਾ ਆ ਤੇ ਢੇਰੀ ਲੱਗੀ ਜਾਣ ਡਈ ਇੱਧਰ। ਇੱਧਰੋਂ ਲੱਗੇ ਹੋਏ ਆ। ਲੱਗਦਾ ਵੀ ਅੱਜ ਵਿਹਲੇ ਕਰ ਦੇਣਗੇ ਤੇ ਬਾਕੀ ਚਲੋ ਦੇਖਦੇ ਆ। ਕਹਿੰਦਾ ਤਾਂ ਹੈ ਵੀ 9 ਕੁ ਵਜੇ ਤੱਕ ਵਿਹਲੇ ਕਰ ਦਿਆਂਗੇ। ਬਾਕੀ ਦੇਖਦੇ ਆ, ਜੇ ਤਾਂ ਪੂਰੀ ਢੇਰੀ ਤੋਲਦੇ ਹੋਏ ਤਾਂ ਫੇਰ ਹੀ ਤਲਾਵਾਂਗੇ। ਜੇ ਕਹਿੰਦੇ ਹੋਏ ਵੀ ਅੱਧੀ ਅੱਜ ਤੋਲ ਦਿੰਦੇ, ਅੱਧੀ ਕੱਲ੍ਹ ਨੂੰ, ਫੇਰ ਨਹੀਂ, ਫੇਰ ਇੱਥੇ ਡੇਰੇ ਲਾਵਾਂਗੇ ਬਈ। ਆਹ ਛਾਣ ਨਿਕਲੀ ਜਾਂਦਾ ਵਾ।
ਹਾਂਜੀ ਮਿੱਤਰੋ, ਜਿਹੜੀ ਘੜੀ ਦਾ ਇੰਤਜ਼ਾਰ ਸੀ, ਸ਼ੁਰੂ ਹੋ ਗਿਆ ਉਹ। ਕੰਡਾ ਲੱਗਾ ਲੱਗਣ, ਲੱਗੇ ਆ ਤੋਲਣ। ਲਾ ਕੇ ਤੇ ਮੇਰੇ ਹਿਸਾਬ ਨਾਲ ਆਪਾਂ ਨੂੰ ਬਾਹਲਾ ਨਹੀਂ ਤਾਂ 1.5-2 ਘੰਟੇ ਤੱਕ ਵਿਹਲੇ ਕਰ ਦੇਣਗੇ। ਕਰਕੇ ਤੇ ਉਦੋਂ ਬਾਅਦ ਫਿਰ ਆਪਾਂ ਬਾਕੀ ਦੀ ਜਿਹੜੇ ਰਹਿ ਗਏ, ਹੁਣ ਇਹ 4 ਕਿੱਲੇ ਵਢਾਏ ਸੀ ਆਪਾਂ, ਤੇ ਬਾਕੀ ਜਿਹੜਾ ਹੁਣ ਰਹਿ ਗਏ ਆਪਣੇ ਮਗਰ ਸੱਤ ਲਾਏ ਹੋਏ ਆ, ਤੇ ਉਹ ਲਿਆਵਾਂਗੇ ਆਪਾਂ ਪਹਿਲੀ 2 ਤਰੀਕ ਤੱਕ। ਤੇ ਬਾਕੀ ਚਲੋ ਦੱਸਦੇ ਤੁਹਾਨੂੰ, ਨਾਲ ਨਾਲ ਦੱਸੀ ਚੱਲਾਂਗੇ। ਆ ਇੰਨਾ ਛਾਣ ਨਿਕਲਿਆ ਬਈ ਵਿੱਚੋਂ, ਉਹ ਫੱਕ ਪਈ ਆ ਪਰੇ। ਤੇ ਆ ਇੱਧਰ ਆਪਣੀ ਢੇਰੀ ਲੱਗੇ ਆ ਹੁਣ ਕੰਡਾ ਲਾਉਣ। ਹੁਣ ਲੱਗਣਾ ਅਸਲੀ ਪਤਾ ਵੀ ਕਿੰਨੀ ਕੁ ਮਿਹਨਤ ਹੋਈ, ਕੀ ਹੋਇਆ। ਇਹ ਭਾਰ ਨੇ ਹੀ ਦੱਸਣਾ ਆਪਾਂ ਨੂੰ ਸਾਰਾ ਕੁਝ, ਹਨਾ? ਕਿੰਨੀ ਮਿਹਨਤ ਹੋਈ ਆ, ਕਿੰਨੇ ਗੱਟੂ ਭਰਦੇ ਆ, ਫੇਰ ਹੀ ਲੱਗਣਾ ਪਤਾ ਵੀ ਕਿੰਨਾ ਆਪਣਾ ਝਾੜ ਨਿਕਲਦਾ।
ਉਹ ਬੰਦੇ ਦਾ ਕੰਮ ਖਰਾਬ ਕਰਤਾ ਯਾਰ ਤੁਸੀਂ, ਮੋਸ਼ਨ ਖਰਾਬ ਕਰਤਾ ਤੁਸੀਂ।
ਉਹ ਬਾਈ ਲੱਗੇ ਹੋਏ ਆ ਦੂਓ ਦੂ। ਕਰ ਦੇਣਗੇ ਮੇਰੇ ਹਿਸਾਬ ਨਾਲ ਆਪਾਂ ਨੂੰ ਘੰਟੇ ਕੁ ਤੱਕ ਵਿਹਲਾ ਕਰ ਦੇਣਗੇ, ਘੰਟਾ 1.5 ਘੰਟਾ ਲੱਗ ਜੂ ਮੇਰੇ ਹਿਸਾਬ ਨਾਲ। ਬਾਕੀ ਪਤਾ ਨਹੀਂ ਬਈ, ਤਜਰਬਾ ਨਹੀਂ ਹੈਗਾ ਆਪਾਂ ਨੂੰ ਮੰਡੀ ਮੁੰਡੀ ਦਾ ਬਾਹਲਾ, ਪਹਿਲਾ ਸਾਲ ਹੀ ਆ ਵਾ, ਹਨਾ, ਉਹਦਾ ਕਰਕੇ ਤਜਰਬਾ ਕੋਈ ਨਹੀਂ ਹੈਗਾ ਆਪਾਂ ਨੂੰ। ਤੇ ਬਾਕੀ ਦੇਖਦੇ ਆ, ਲੱਗੇ ਜਾਂਦੇ ਆ ਮੁੰਡੇ ਤੇ ਕਰਕੇ ਤੇ ਚਲੋ ਫੇਰ ਦੇਖਦੇ ਆ ਕੀ ਔਸਤ ਨਿਕਲਦੀ ਆ 4 ਕਿੱਲਿਆਂ ਦੀ, ਹਨਾ, ਵਿੱਚੋਂ ਵੀ ਕਿੱਲੇ ਦੀ ਕੀ ਔਸਤ ਨਿਕਲਦੀ ਆ। ਥੋੜੇ ਟਾਈਮ ਤੱਕ ਲੱਗ ਜਾਣਾ ਆਪਾਂ ਨੂੰ ਪਤਾ, ਪਰਚੀ ਬਣ ਕੇ ਆਪਣੇ ਹੱਥ 'ਚ ਆ ਜਾਣੀ ਆ, ਫੇਰ ਲੱਗੂ ਪਤਾ ਵੀ ਕੀ ਖੱਟਿਆ ਤੇ ਕੀ ਵੱਟਿਆ, ਹਨਾ। ਤੇ ਬਾਕੀ ਚਲੋ ਆਪਣਾ 31, 26 ਦਾ ਵੀ ਪਿੱਛੇ ਖੜਾ ਆ ਤੇ 31 ਦੀ ਐਤਕੀ ਟੈਨਸ਼ਨ ਵਾਲੀ ਗੱਲ ਆ। 26 ਦਾ ਤਾਂ ਹੁਣ ਦੇਖਦੇ ਆ ਵੀ ਕੀ ਨਿਕਲਦਾ ਤੇ 31 ਦਾ ਤਾਂ ਕਹਿੰਦੇ ਵੀ ਮੰਦਾ ਹੀ ਹਾਲ ਆ ਐਤਕੀ। 31 ਦੇ ਵੀ ਆਪਾਂ 3 ਕੁ ਕਿੱਲੇ ਲਾਏ ਹੋਏ ਆ ਤੇ 26 ਦੇ 4 ਕਿੱਲੇ ਲੱਗੇ, 7 ਕਿੱਲੇ ਹਲੇ ਰਹਿੰਦੇ ਆਪਣੇ ਵੱਢਣ ਵਾਲੇ। ਉਹ ਦੇਖਦੇ ਆ ਵੀ ਕੀ ਝਾੜ ਆਉਂਦਾ ਉਹਦਾ। ਤੇ ਬਾਕੀ ਚਲੋ ਜੋ ਰੱਬ ਨੇ ਦੇ ਦਿੱਤਾ ਮਨਜ਼ੂਰ ਹੀ ਆ ਆਪਾਂ ਨੂੰ, ਰਜ਼ਾ ਚ ਰਾਜ਼ੀ ਆ ਉਹਦੀ ਚ। ਅੱਜ ਘੱਟ ਆ ਤੇ ਕੱਲ ਵੱਧ ਦਊਗਾ, ਹਨਾ। ਇਸ ਲਈ ਟੈਨਸ਼ਨ ਨਹੀਂ ਲੈਣੀ ਕਿਸੇ ਦੀ ਵੀ ਗੱਲ ਤੋਂ। ਉਹਨਾਂ ਵੱਲ ਦੇਖਣਾ ਯਾਰ ਜਿਨ੍ਹਾਂ ਕੋਲ ਵਿਚਾਰਿਆਂ ਦਾ ਕੁਛ ਵੀ ਨਹੀਂ ਬਚਿਆ, ਹਨਾ। ਮਾਲਕ ਮਿਹਰ ਕਰੇ ਸਾਰਿਆਂ ਤੇ। ਮੰਡੀਆਂ ਭਰੀਆਂ ਪਈਆਂ, ਪਰ ਐਤਕੀ ਪਿਛਲੇ ਸਾਲ ਵਾਲਾ ਕੰਮ ਨਹੀਂ ਹੋਣ ਡਿਆ। ਐਤਕੀ ਨਾਲ ਨਾਲ ਤਲਾਈ ਹੋਈ ਜਾਂਦੀ ਆ, ਕੋਈ ਐਵੇਂ ਚੱਕਰ ਮਿੰਟ ਨਹੀਂ ਪਾਉਣ ਡੇ ਹੈਗੇ। ਆ ਜਿੰਨੇ ਵੀ ਇੱਧਰ ਲੱਗੇ ਆ, ਇੱਧਰੋਂ ਕਈ ਤੋਲ ਦਿੱਤੇ ਆ, ਕਿੰਨੀਆਂ ਭਰ ਦਿੱਤੀਆਂ, ਟਰੱਕ ਵੀ ਲੱਦ ਲੱਦ ਤੋਰੀ ਜਾਂਦੇ ਨਾਲ ਨਾਲ ਹੀ। ਸਾਰੀ ਮੰਡੀ ਵਧੀਆ ਰੁਝਾਨ ਆ, ਸੋਹਣਾ ਕੰਮ ਹੋਣ ਡਿਆ ਵਾ ਸਾਰੇ ਬੰਨੇ। ਆ ਇੱਧਰ ਮੱਲ ਬੈਠਾ। ਹਾਂ ਮੱਲਾ, ਥੱਕ ਗਿਆ?
ਇਹ ਵੀਡੀਓ ਬਣਾ। ਪਾ ਦੇ ਬਲੌਗ।